ਹਾਂਜੀ।
ਬੇਨਤੀ ਹੈ ਜੀ, ਜਿੱਥੇ ਵੀ ਕਿਤੇ ਸਿੱਖ ਦੇ ਉੱਤੇ ਸਿੱਖ ਹੋਣ ਕਰਕੇ ਤੇ ਉਹਦੇ ਵੱਲੋਂ ਧਰਮ ਦੀ ਖਾਤਰ, ਕੌਮ ਦੀ ਖਾਤਰ ਚੁੱਕੇ ਕਦਮ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਜ਼ਬਰ ਹੁੰਦਾ ਹੈ, ਸਰਕਾਰਾਂ ਜ਼ਬਰ ਕਰਦੀਆਂ ਨੇ, ਉੱਥੇ ਸਿੱਖ ਪੰਥ ਨੂੰ ਇਕੱਠਿਆਂ ਹੋਣਾ ਚਾਹੀਦਾ, ਇੱਕ ਮੁੱਠ ਹੋਣਾ ਚਾਹੀਦਾ ਹੈ। ਔਰ ਸਾਲ ਹੋ ਚੱਲਿਆ ਹੈ ਭਾਈ Amritpal Singh ਤੇ ਉਹਨਾਂ ਦੇ ਸਾਥੀ ਜਿਹੜੇ ਨੇ, ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਐਨ ਐਸ ਏ ਦੇ ਅਧੀਨ ਬੰਦ ਕੀਤਾ ਗਿਆ ਔਰ ਐਨ ਐਸ ਏ ਤੁਸੀਂ ਲਾਤੀ, ਕੀ ਐਨ ਐਸ ਏ ਲਾਉਣ ਵਾਲੇ ਨੂੰ ਡਿਬਰੂਗੜ੍ਹ ਸੁੱਟਣਾ ਜ਼ਰੂਰੀ? ਕੀ ਪੰਜਾਬ 'ਚ ਐਨ ਐਸ ਏ ਵਾਲੇ ਬੰਦ ਨਹੀਂ ਕੀਤੇ ਜਾ ਸਕਦੇ? ਇੱਕ ਤਾਂ ਸਰਕਾਰ ਇਹ ਸਪਸ਼ਟ ਕਰ ਦੇ। ਦੂਜੀ ਗੱਲ ਜਿਹੜੀ ਹੈ, ਪਰਿਵਾਰ ਦੀ ਜਾਂ ਪੰਥ ਦੀ ਜਾਂ ਜਿਹੜੇ ਵੀ ਇਸ ਰੋਸ ਧਰਨੇ ਵਿੱਚ ਸ਼ਾਮਲ ਹੋ ਰਹੇ ਨੇ, ਸਾਰਿਆਂ ਦੀ ਇੱਕੋ ਮੰਗ ਹੈ ਕਿ ਭਾਈ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕਰ ਦਿਓ। ਕੇਸ ਚਲਾਉਣਾ ਜੰਮ ਜੰਮ ਕੇ ਚਲਾਉਣਾ, ਇਹ ਤਾਂ ਕੋਈ ਵੱਡੀ ਮੰਗ ਨਹੀਂ ਗੀ। ਇਹਦੇ ਬਾਵਜੂਦ ਵੀ ਜੇ ਤੁਸੀਂ ਨਹੀਂ ਮੰਨਦੇ, ਇਹਦਾ ਮਤਲਬ ਹੈ ਤੁਸੀਂ ਸਿੱਖਾਂ ਨੂੰ ਜਲੀਲ ਕਰਨਾ ਚਾਹੁੰਦੇ, ਭਾਵੇਂ ਉਸ ਪੱਖੋਂ ਪਹਿਲਾਂ ਵੀ ਕਸਰ ਕੋਈ ਨਹੀਂ, ਪਰ ਤੁਸੀਂ ਅਜਿਹਾ ਨਾ ਮੰਨ ਕੇ ਕੀ ਮਹਿਸੂਸ ਕਰਾਉਣਾ ਚਾਹੁੰਦੇ ਜੀ? ਤੇ ਜੇ ਤੁਸੀਂ ਇਹ ਮੰਗ ਮੰਨ ਲਓਗੇ, ਪੰਜਾਬ ਤਬਦੀਲ ਕਰ ਦਿੱਤਾ ਜਾਵੇ ਜੇਲ੍ਹ ਦੇ ਵਿੱਚ, ਫਿਰ ਤੁਹਾਡਾ ਕੀ ਵਿਗੜ ਜੂਗਾ? ਸਪਸ਼ਟ ਕਰ ਦਿਓ ਲੋਕਾਂ ਨੂੰ, ਠੀਕ ਹੈ ਨਾ? ਡਿਬਰੂਗੜ੍ਹ ਤਿੰਨ ਹਜ਼ਾਰ ਕਿਲੋਮੀਟਰ ਦੇ ਉੱਤੇ ਤੁਸੀਂ ਬੰਦ ਕੀਤਾ ਹੋਇਆ ਆ। ਇਸ ਕਰਕੇ ਜਿਹੜਾ ਆ, ਜਿੱਥੇ ਵੀ ਕਿਤੇ ਜ਼ਿਆਦਤੀ ਹੋਊ ਔਰ ਕਿਸੇ ਸਿੱਖ ਦੇ ਨਾਲ ਉਹਦੇ ਸਿੱਖ ਹੋਣ ਕਰਕੇ, ਉਹਦੇ ਪੰਥਕ ਹੋਣ ਕਰਕੇ ਔਰ ਧਾਰਮਿਕ ਧਰਮ ਦੇ ਲਈ ਚੁੱਕੇ ਕਦਮ ਕਰਕੇ, ਉੱਥੇ ਜਿਹੜਾ ਮੇਰੇ ਵਰਗੇ ਔਰ ਜਿਹੜੇ ਪੰਥਕ ਲੋਕ ਨੇ, ਉਹ ਜ਼ਰੂਰ ਉਸ ਸੰਘਰਸ਼ ਦਾ, ਉਹਨਾਂ ਧਰਨਿਆਂ ਦਾ, ਉਸ ਆਵਾਜ਼ ਦਾ ਹਿੱਸਾ ਬਣਨਗੇ ਤੇ ਬਣਦੇ ਰਹਿਣਗੇ।
ਤੇ ਸਰ, ਇੱਕ ਹੋਰ ਸਵਾਲ ਹੈ ਕਿ ਉਹਨਾਂ ਨੇ ਕਿਹਾ ਕਿ ਇੱਕੀ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਕਿ ਉਹਨਾਂ ਨਾਲ ਮੀਟਿੰਗ ਹੋਈ ਹੈ ਪਰਿਵਾਰਕ ਮੈਂਬਰਾਂ ਦੀ, ਉੱਥੇ ਜਿਹੜੇ ਇੱਕੀ ਦਿਨਾਂ 'ਚ ਇਹਦਾ ਹੱਲ ਕੱਢਣ ਦੀ ਗੱਲ ਕਹਿ ਰਹੇ ਆ।
ਨਹੀਂ, ਉਹ ਤਾਂ ਪਰਿਵਾਰ ਦੀ ਮੰਗ ਹੈ ਨਾ ਜੀ। ਹੁਣ ਤੇ ਦੇਖੋ ਵੀ ਸੋਲਾਂ ਤਰੀਕ ਤੋਂ ਭਾਈ Amritpal Singh ਤੇ ਉਹਨਾਂ ਦੇ ਸਾਥੀ ਜਿਹੜੇ ਨੇ, ਉਹ ਜੇਲ੍ਹ ਦੇ ਅੰਦਰ ਭੁੱਖ ਹੜਤਾਲ ਤੇ।
ਔਰ ਦੂਸਰੇ ਬੰਨੇ ਪਰਿਵਾਰਾਂ ਨੇ ਵੀ ਭੁੱਖ ਹੜਤਾਲ ਸ਼ੁਰੂ ਕਰਤੀ। ਤੇ ਜੇ ਹੁਣ ਤੁਸੀਂ ਦੇਖੋ ਲਗਭਗ ਦੋ ਹਫ਼ਤੇ ਹੋ ਚੱਲੇ ਹੈ, ਤੇ ਸਰੀਰ ਦੀ ਸਮਰੱਥਾ ਕਿੰਨੀ ਕੁ ਹੁੰਦੀ ਹੈ, ਤੇ ਸਰਕਾਰਾਂ ਤੇ ਅਸਰ ਹੀ ਕੋਈ ਨਹੀਂ ਗਿਆ।
ਹੂੰ
ਹਾਂਜੀ, ਉਹ ਜਿਹੜਾ ਆ ਬੜਾ ਸੀਰੀਅਸ ਮੈਟਰ ਆ, ਇਹਨੂੰ ਸੀਰੀਅਸ ਹੋ ਕੇ ਗੰਭੀਰਤਾ ਨਾਲ ਜਿਹੜੀਆਂ ਸਰਕਾਰਾਂ ਨੇ, ਖਾਸ ਕਰਕੇ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਇਸ ਕੇਸ ਨੂੰ ਡੀਲ ਕਰ ਰਹੀਆਂ ਨੇ, ਉਹਨਾਂ ਨੂੰ ਸਿੱਖ ਭਾਵਨਾਵਾਂ ਦੇ ਅਨੁਸਾਰ ਵੀ ਤੇ ਮਨੁੱਖਤਾ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਇਹ ਕਦਮ ਜਿਹੜਾ ਆ ਚੁੱਕਣਾ ਚਾਹੀਦਾ।
ਤੁਹਾਨੂੰ ਇੱਥੇ ਜਥੇਬੰਦੀਆਂ ਵੱਲੋਂ ਅੱਜ ਕੀ ਕਿਹਾ ਗਿਆ ਖਾਸ ਤੌਰ ਤੇ, ਕੀ ਤੁਹਾਨੂੰ ਕੀ ਕੀ ਲੈ ਕੇ ਤੁਸੀਂ ਇੱਥੇ ਕੰਮ ਕਰੋ?
ਨਹੀਂ, ਉਹ ਤਾਂ ਸਾਰਿਆਂ ਦੀ ਜੀ ਪਰਿਵਾਰ ਦੀ ਜਾਂ ਜਿਹੜੇ ਵੀ ਪ੍ਰਬੰਧਕ ਨੇ ਉਹਨਾਂ ਦੀ ਇੱਕੋ ਮੰਗ ਹੀ ਹੈ ਕਿ ਪੰਥ ਜਿਹੜਾ ਆ ਡਟ ਕੇ ਸਾਥ ਦੇਵੇ, ਡਟ ਕੇ ਆਵਾਜ਼ ਉਠਾਵੇ। ਔਰ ਕਿਉਂਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇਸ ਵਿਚਾਰ ਵਟਾਂਦਰਾ ਕਰਕੇ ਹੀ ਇੱਥੇ ਆਇਆ ਸੀ, ਉਹਨਾਂ ਨੇ ਵੀ ਕਿਹਾ ਸੀਗਾ ਕਿ ਪਰਿਵਾਰ ਨੂੰ ਵੀ ਜਾਂ ਉੱਥੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਵਿਸ਼ਵਾਸ ਜ਼ਰੂਰ ਦਿਵਾਉਣਾ ਕਿ ਅਸੀਂ ਉਹਨਾਂ ਦੇ ਨਾਲ ਆ ਸਾਰੇ। ਇਸ ਕਰਕੇ ਜਿਹੜਾ ਆ ਮੇਰੇ ਤੇ ਇਹੀ ਬੇਨਤੀ ਹੈ ਕਿ ਭਾਈ ਇਕਜੁੱਟ ਹੋਵੋ, ਇੱਕਮਤ ਹੋਵੋ, ਆਪਸੀ ਈਰਖਾ ਛੱਡ ਕੇ, ਆਪਸੀ ਦਵੈਸ਼ ਛੱਡ ਕੇ, ਜਿਹਦਾ ਫਾਇਦਾ ਵਿਰੋਧੀ ਉਠਾਉਂਦੇ ਨੇ ਉਹਦੇ ਤੋਂ ਬਚੋ। ਜੇ
ਐਸਜੀਪੀਸੀ ਵੱਲੋਂ ਚਿੱਠੀ ਵੀ ਲਿਖੀ ਗਈ ਹੈ ਕਿ ਮੁੱਖ ਮੰਤਰੀ ਪੰਜਾਬ ਨੂੰ।
ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ। ਗੱਲ ਤੇ ਅਗਲਿਆਂ ਤੇ ਅਸਰ ਦੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੇ ਫੋਨ ਤੇ ਟਾਈਮ ਮੰਗਦਾ ਸੀਗਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੁਰੰਤ ਟਾਈਮ ਦਿੰਦੇ ਸੀ। ਹੁਣ ਮੇਰਾ ਖਿਆਲ ਹੈ ਕਿ ਵਾਰ-ਵਾਰ ਚਿੱਠੀਆਂ ਲਿਖੀਆਂ, ਗਿਣਤੀ ਕੋਈ ਨਹੀਂ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਕੋਈ ਟਾਈਮ ਹੀ ਨਹੀਂ ਦਿੰਦਾ।
ਹੂੰ
ਈਵਨ ਕਿ ਜਿਹੜਾ ਇੱਕ ਛੋਟਾ ਜਿਹਾ ਮੁੱਖ ਮੰਤਰੀ ਹੈ ਕੇਜਰੀਵਾਲ, ਉਹਨੇ ਵੀ ਜਿਸ ਤਰ੍ਹਾਂ ਦਾ ਵਿਹਾਰ ਕੀਤਾ ਆ, ਗੇਟ ਤੇ ਚਲੇ ਗਿਆ ਨੂੰ ਮੋੜਿਆ ਵਾਪਸ ਨੇ, ਗੇਟ ਵੀ ਨਹੀਂ ਖੋਲ੍ਹਿਆ ਜੀ। ਉੱਥੇ ਕੀ ਕਰੋਗੇ ਤੁਸੀਂ ਇਹਨਾਂ ਲੋਕਾਂ ਦੀ ਸੋਚ ਦਾ?
ਸਰ, ਤੁਸੀਂ ਇਹ ਦੌਰ ਦੇਖੇ ਆ, ਕਿੰਨਾ ਇਹ ਬਹੁਤ ਔਖਾ ਹੈ ਕਿ ਐਨਐਸਏ ਦੇ ਉਦੋਂ ਇੱਕ ਸਾਲ ਇੱਥੇ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨਾ, ਕਿਉਂਕਿ ਤੁਸੀਂ ਤੇ ਇਹ ਦੌਰ ਦੇਖਿਆ।
ਨਹੀਂ ਨਹੀਂ, ਮੈਂ ਤਾਂ ਦੇਖੋ ਐਨ ਐਸ ਏ, ਮੈਂ ਤਿੰਨ ਸਾਲ ਐਨ ਐਸ ਏ ਕੱਟੀ ਹੈ।
ਜੀ
ਜਦੋਂ ਪਹਿਲੀ ਕੱਟੀ ਸੀ ਉਦੋਂ ਦੋ ਸਾਲ ਦੀ ਹੁੰਦੀ ਸੀ, ਜਦੋਂ ਦੂਜੀ ਵਾਰ ਮੇਰੇ ਤੇ ਲੱਗੀ ਸੀ ਬਾਨਵੇਂ ਦੇ ਵਿੱਚ ਸਟਾਰਟਿੰਗ 'ਚ, ਉਹ ਇੱਕ ਸਾਲ ਦੀ ਸੀ।
ਜੀ
ਜਿਹੜੀ ਪਹਿਲੀ ਸੀ ਉਹ ਤਾਂ ਚਲੋ ਮੈਂ ਜੋਧਪੁਰ ਜੇਲ੍ਹ 'ਚ ਕੱਟੀ ਸੀ, ਜਿਹੜੀ ਦੂਜੀ ਸੀਗੀ ਉਹ ਮੈਂ ਅੰਮ੍ਰਿਤਸਰ ਜੇਲ੍ਹ 'ਚ ਕੱਟੀ ਸੀ।
ਹੂੰ
ਇਹ ਤਾਂ ਹੈ ਨਹੀਂ ਗਾ ਕਿ ਐਨ ਐਸ ਏ ਹੈ ਤੇ ਉਹਨੂੰ ਪੰਜਾਬੋਂ ਬਾਹਰ ਹੀ ਸੁੱਟਣਾ ਕੋਈ ਜ਼ਰੂਰੀ ਹੈ, ਇਹ ਕੋਈ ਕਾਨੂੰਨ ਕਹਿੰਦਾ ਆ, ਅਜਿਹਾ ਨਹੀਂ। ਤੁਸੀਂ ਐਨ ਐਸ ਏ ਲਾਈ ਹੈ, ਪੰਜਾਬ ਦੀ ਜੇਲ੍ਹ 'ਚ ਕਿਸੇ 'ਚ ਵੀ ਰੱਖ ਸਕਦੇ ਜੀ।
ਰੱਖ ਸਕਦੇ ਨੇ ਤਾਂ ਬਿਲਕੁਲ ਤੁਹਾਡੀ ਡਿਮਾਂਡ ਹੈ, ਤੇ ਜੇ ਨਹੀਂ ਇਹ ਡਿਮਾਂਡ ਮੰਨੀ ਜਾਂਦੀ ਤਾਂ ਫੇਰ ਕੀ ਹੱਲ ਹੈ?
ਇਹ ਗੱਲ ਪਿੰਡ 'ਚ ਫੈਲਾ ਦਈਏ ਵੀ ਇਸ ਮਾਲਕ ਦੇ ਬੰਦੇ ਦੇ, ਅਮੀਰ ਬੰਦੇ ਦੇ ਜਿਹੜੇ ਕੁੱਤੇ ਨੇ, ਕਿਹਾ ਵੀ ਤੇਰੇ ਕੁੱਤੇ ਤਾਂ ਹਲਕੇ ਹੋ ਗਏ।
ਇਹ ਤਾਂ ਫਿਰ ਜਿਹੜੇ ਪ੍ਰਬੰਧਕ ਨੇ, ਜਿਹੜੇ ਆਗੂ ਨੇ ਇਸ ਧਰਨੇ ਦੇ, ਇਸ ਸਭ ਦੇ, ਜੋ ਕਦਮ ਚੁੱਕਣਗੇ ਸਾਰੇ ਨਾਲ।
ਉਹ ਕਹਿੰਦਾ ਨਹੀਂ, ਕਹਿੰਦਾ ਤੈਨੂੰ ਤੇ ਪਤਾ ਨਹੀਂ ਲੱਗ ਰਿਹਾ ਤੇ ਹਲਕੇ ਹੋ ਗਏ ਨੇ।
ਉਹ ਬਾਅਦ ਚ ਗੱਲ ਮਾੜੀ ਹੈ। ਅਕਾਲੀ ਦਲ ਨੇ ਆਪਦਾ ਪੱਖ ਰੱਖਤਾ ਉਹਦੇ ਬਾਰੇ ਕਿ ਕਤਲ ਹੋਇਆ ਹੋਵੇ, ਗੋਲੀ ਨਾਲ ਹੋਇਆ ਹੋਵੇ, ਹਰਿਆਣਾ ਪੁਲਿਸ ਦੀ ਗੋਲੀ ਨਾਲ ਹੋਇਆ ਹੋਵੇ ਤੇ ਪੰਜਾਬ ਦਾ ਹੋਵੇ, ਤੇ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਦੇ ਡੀਜੀਪੀ, ਪੰਜਾਬ ਦੀ ਪੁਲਿਸ ਮੁਕੱਦਮਾ ਹੀ ਨਾ ਦਰਜ ਕਰੇ। ਤੇ ਇਹ ਕਹਿਣਾ ਕਿ ਪਹਿਲਾਂ ਪੋਸਟਮਾਰਟਮ ਕਰਵਾ ਲਓ ਤੇ ਬਾਅਦ 'ਚ ਮੁਕੱਦਮਾ ਦਰਜ ਕਰਾਂਗੇ, ਇਹ ਛਲਾਵਾ ਸੀ। ਉਹ ਛਲਾਵੇ ਨੂੰ ਕਿਸਾਨ ਜਥੇਬੰਦੀਆਂ ਸਮਝ ਗਈਆਂ। ਜਿਹੜਾ ਗੋਲੀ ਨਾਲ ਮਰਿਆ ਹੈ, ਜਿਹਦਾ ਕਤਲ ਹੋਇਆ ਹੈ, ਉਹਦਾ ਜਦ ਤੱਕ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਨਹੀਂ ਹੁੰਦਾ, ਉਹਦਾ ਪੋਸਟਮਾਰਟਮ ਕਾਨੂੰਨਨ ਤੌਰ ਤੇ ਹੋ ਹੀ ਨਹੀਂ ਸਕਦਾ। ਦੂਸਰੇ ਪਾਸੇ ਤੁਸੀਂ ਦੇਖੋ, ਸੈਂਕੜੇ ਨੌਜਵਾਨ ਆ ਜਿਹੜੇ ਜ਼ਖਮੀ ਹੋਏ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਕਿਸੇ ਦੀ ਲੱਤ 'ਚ ਗੋਲੀ ਵੱਜੀ ਹੈ, ਕਿਸੇ ਦੀ ਬਾਂਹ 'ਚ ਵੱਜੀ ਹੈ, ਕਿਸੇ ਦੀਆਂ ਅੱਖਾਂ ਚਲੇ ਗਈਆਂ, ਤੇ ਬੰਦੇ ਸਾਰੇ ਹਸਪਤਾਲਾਂ 'ਚ ਦਾਖਲ ਹੈ। ਜੋ ਮੇਰੇ ਕੋਲ ਰਿਪੋਰਟ ਕਿ ਕਿਸੇ ਦੇ ਸ਼ਰੇ ਵੀ ਨਹੀਂ ਕੱਢੇ ਜਾ ਰਹੇ, ਕਿਉਂਕਿ ਕੱਢ ਨਹੀਂ ਸਕਦੇ, ਐਮ ਐਲ ਆਰ ਕੱਟਣੀ ਪੈਣੀ ਹੈ। ਹੁਣ ਐਮ ਐਲ ਆਰ ਤੱਕ ਕੱਟੀ ਨਹੀਂ ਜਾ ਰਹੀ। ਜੇ ਐਮ ਐਲ ਆਰ ਨਹੀਂ ਕੱਟੀ ਜਾਊਗੀ, ਹਾਂਜੀ, ਜਿਹੜੀ ਮੈਡੀਕਲ ਲੀਗਲ ਰਿਪੋਰਟ ਹੈ ਜਿਹਨੂੰ ਆਪਾਂ ਨਤੀਜਾ ਕਹਿ ਦਿੰਦੇ ਹਾਂ, ਫਿਰ ਪਰਚਾ ਕਿਵੇਂ ਕੱਟਿਆ ਜਾਊਗਾ? ਤਿੰਨ ਸੌ ਸੱਤ ਦੇ ਮੁਕੱਦਮੇ ਜਿਹੜੇ ਇੰਨੇ ਜ਼ਖਮੀ ਹੈ, ਚਾਹੇ ਪ੍ਰੀਤਪਾਲ ਸਿੰਘ ਹੈ, ਚਾਹੇ ਹੋਰ ਨੇ ਜਿਹੜੇ ਪੀ ਜੀ ਆਈ ਨੇ, ਹੋਰ ਹਸਪਤਾਲਾਂ 'ਚ ਨੇ, ਉਹਨਾਂ ਦੇ ਕਦੀ ਕਿਸੇ ਨੇ ਬਿਆਨ ਲਏ? ਹਾਂਜੀ, ਤੁਸੀਂ ਬਿਆਨ ਲਓ, ਬਿਆਨ ਲੈ ਕੇ ਮੁਕੱਦਮੇ ਦਰਜ ਕਰੋ, ਪਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਹਰਿਆਣਾ ਕੇਜਰੀਵਾਲ ਦਾ ਸੂਬਾ ਹੈ। ਹਰਿਆਣਾ ਜਿਹੜਾ ਆ ਉਹ ਕੇਜਰੀਵਾਲ ਉੱਥੋਂ ਦਾ ਰਹਿਣ ਵਾਲਾ ਆ। ਉਹ ਕਹਿੰਦਾ ਮੈਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਨਹੀਂ ਮੇਰੇ ਆਖੇ ਲੱਗਣਾ, ਹੁਣ ਨਹੀਂ ਮੇਰੇ ਝੂਠ 'ਚ ਫਸਣਾ, ਤੇ ਕਹਿੰਦਾ ਕਿ ਮੈਂ ਹਰਿਆਣੇ ਨਾਲ ਖੜੋਤਾ ਜੀ। ਅੱਜ ਜੇ ਭਗਵੰਤ ਮਾਨ ਕਿਸੇ ਵੀ ਤਰ੍ਹਾਂ ਦੀ ਹਰਿਆਣੇ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਹਰਿਆਣਾ ਪੁਲਿਸ ਤੇ ਡੀਜੀਪੀ ਤੇ ਕਾਰਵਾਈ ਨਹੀਂ ਕਰਦਾ, ਉਹਦੇ ਪਿੱਛੇ ਕੇਵਲ ਤੇ ਕੇਵਲ ਕੇਜਰੀਵਾਲ ਦੇ ਆਦੇਸ਼ ਹੈ ਕਿ ਹਰਿਆਣੇ ਦੇ ਉੱਤੇ ਕਾਰਵਾਈ ਨਹੀਂ ਕਰਨੀ।
ਸ਼ੁਕਰੀਆ ਜੀ।